ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, Gill Furniture ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ। ਵੀਡੀਓ ਤੇ ਨੰਬਰ ਆ ਰਿਹਾ ਜੀ, ਨੰਬਰ ਸੇਵ ਕਰ ਲਓ ਤੁਸੀਂ ਇਹ, ਤੇ ਬਾਕੀ ਵੀਡੀਓ ਸ਼ੇਅਰ ਕਰਿਓ ਇਹ ਜਿਹੜੀ ਹੁਣ ਦਿਖਾ ਰਹੇ ਆ। ਤੇ ਆਰਡਰ ਤੇ ਸੋਫਾ ਤਿਆਰ ਹੋਇਆ ਜੀ। ਸਾਈਜ਼ ਦੀ ਗੱਲ ਕਰੀਏ, ਨੌਂ ਬਾਈ ਬਾਰਾਂ ਬਾਈ ਸਾਢੇ ਸੱਤ ਸਾਈਜ਼ ਆ ਦੀਵਾਨ ਦਾ, ਤੇ ਨਾਲ ਆਊਗਾ ਬਿਆਲੀ ਬਾਈ ਬਿਆਲੀ ਦਾ ਟੇਬਲ, ਤੇ ਨਾਲ ਦੋ ਮਿਲਣਗੀਆਂ ਜੀ ਹੈਵੀ ਚੇਅਰਾਂ। ਠੀਕ ਹੈ। ਇਹਨੂੰ ਫੈਬਰਿਕ ਦੀ ਗੱਲ ਕਰੀਏ, ਲੈਦਰ ਸਵੈਟ ਫੈਬਰਿਕ ਲੱਗਿਆ, ਕਰੀਮ ਤੇ ਬਰਾਊਨ। ਕਸਟਮਰ ਨੇ ਆਪਦੀ ਮਨਪਸੰਦ ਦਾ ਲਵਾਇਆ ਫੈਬਰਿਕ, ਤੇ ਇੱਕ ਨਾਲ ਆਊਗਾ ਤੁਹਾਨੂੰ ਕੱਪ ਹੋਲਡਰ ਇੱਕ ਆ ਗਿਆ ਜੀ ਉਹ। ਠੀਕ ਹੈ ਜੀ। ਤੇ ਕਸਟਮਰ ਦੇ ਦੋ ਸੋਫੇ ਰੈਡੀ ਹੋਏ ਆ, ਇੱਕ ਡਾਈਨਿੰਗ ਟੇਬਲ। ਆਪਾਂ ਨੂੰ ਸੋ ਦੂਸਰਾ ਸੋਫਾ ਵੀ ਦਿਖਾਉਂਦੇ ਆ। ਜੇ ਗੱਲ ਕਰੀਏ ਆ ਕੰਪਲੀਟ ਸੋਫੇ ਦੀ, ਤੇ ਰੇਟ ਤੁਹਾਨੂੰ ਇੱਕੋ ਹੀ ਦੱਸਾਂਗੇ, ਰੇਟ ਸਾਡੇ ਸਾਰੇ ਫਿਕਸ ਹੁੰਦੇ ਆ ਜੀ, ਬਾਰਗੇਨਿੰਗ ਅਸੀਂ ਨਹੀਂ ਕਰਦੇ ਹੈਗੇ। ਰੇਟ ਸਾਰੇ ਫਿਕਸ ਆ, ਕੁਆਲਿਟੀ ਬੈਸਟ ਮਿਲੂ, ਕਿਉਂਕਿ ਆਪਣੀ ਖੁਦ ਦੀ ਮੈਨੂਫੈਕਚਰਿੰਗ ਆ ਸਾਰੀ। ਆਹ ਖੁਦ ਦੀ ਮੈਨੂਫੈਕਚਰਿੰਗ ਹੋਣ ਕਰਕੇ ਅਸੀਂ ਰੇਟ ਦਿੰਦੇ ਹਾਂ ਸਿਰਫ ਹੋਲਸੇਲ। ਜੋ ਰੇਟ ਅਸੀਂ ਦੁਕਾਨਾਂ 'ਤੇ ਸਪਲਾਈ ਦਿੰਦੇ ਹਾਂ, ਉਹ ਰੇਟ ਦਿੰਦੇ ਹਾਂ। ਚੀਜ਼ ਵਧੀਆ ਮਿਲੂਗੀ ਸਾਰੀ। ਅਤੇ ਤੁਹਾਨੂੰ ਰੇਟ ਦੇਵਾਂਗੇ ਇਹਦਾ ਸੋਫੇ ਦਾ ਸਾਰਾ ਕੰਪਲੀਟ ਅਠਵੰਜਾ ਹਜ਼ਾਰ ਰੁਪਏ 'ਚ ਤੁਹਾਨੂੰ ਕੰਪਲੀਟ ਸੋਫਾ ਸਾਰਾ, ਜਿੱਦਾਂ ਵੀਡੀਓ ਦਿਸ ਰਿਹਾ ਸਾਰਾ ਇੰਕਲੂਡ, ਟੇਬਲ, ਪਾਵੇ ਵਗੈਰਾ, ਗੋਲਡਨ ਸਾਰਾ ਕੁਝ ਮਿਲੂਗਾ ਜਿੱਦਾਂ ਹੈ। ਇਹ ਔਡਰ 'ਤੇ ਤਿਆਰ ਹੋਇਆ, ਜਿੱਦਾਂ ਜਿੱਦਾਂ ਕਸਟਮਰ ਨੇ ਪਾਵੇ ਚੇਅਰਾਂ ਨੂੰ ਗੋਲਡਨ ਲਵਾਇਆ ਅਤੇ ਸੋਫੇ ਨੂੰ ਬਲੈਕ ਲਵਾਇਆ। ਤੁਸੀਂ ਇੱਕ ਕਲਰ ਦੇ ਪਾਵੇ ਆਪਾਂ ਲਾਉਂਦੇ ਹਾਂ, ਕਸਟਮਰ ਨੇ ਇਹਨਾਂ ਰੂਮ ਚੇਅਰਾਂ ਕਿਤੇ ਹੋਰ ਰੱਖਣੀਆਂ ਨੇ ਆਹ, ਅਤੇ ਸੋਫਾ ਲਹਿਦਾ ਰੱਖਣਾ। ਅਤੇ ਔਡਰ 'ਤੇ ਸੋਫਾ ਭਾਈ ਕਸਟਮਰ ਦਾ ਆ ਵੀ ਰੈਡੀ ਹੋਇਆ ਵਾ, ਅਤੇ ਫੈਬਰਿਕ ਵਗੈਰਾ ਤੁਸੀਂ ਹਰੇਕ ਸੋਫੇ ਦਾ ਚੇਂਜ ਕਰਵਾ ਸਕਦੇ ਹੋ। ਅਤੇ ਆਹ ਵੀ ਸੋਫਾ ਕਸਟਮਰ ਦਾ ਰੈਡੀ ਹੋਇਆ, ਇਹਨਾਂ ਦੇ ਹੀ ਜਾਣਾ ਦੋ ਸੋਫੇ ਨੇ। ਅਤੇ ਬਾਕੀ ਤੁਸੀਂ ਇਹਨਾਂ ਜਿੱਦਾਂ ਮਰਜ਼ੀ ਫੈਬਰਿਕ ਵਗੈਰਾ, ਡਿਜ਼ਾਇਨਿੰਗ ਵਗੈਰਾ, ਸਾਈਜ਼ ਦੇ ਹਿਸਾਬ ਨਾਲ ਸੋਫਾ ਬਣਵਾ ਸਕਦੇ ਹੋ। ਇਸ ਕਰਕੇ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਦੇ ਕੰਮ ਆ ਸਕੇ ਵੀਡੀਓ ਇਹ, ਜਿਹਨਾਂ ਨੂੰ ਫਰਨੀਚਰ ਦੀ ਲੋੜ ਹੋਵੇ। ਅਤੇ ਬਾਕੀ ਚੀਜ਼ ਬੈਸਟ ਮਿਲੂਗੀ, ਸਾਡੇ ਸ਼ੋਰੂਮ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਤੇ ਆਉਣਾ ਕਿੱਥੇ ਹੈ? Gill Furniture ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ, ਰੜੀਆਂ ਰੋਡ ਦੇ ਉੱਪਰ ਆਪਣੀ ਸ਼ੋਪ ਆ। ਬਾਕੀ ਗੂਗਲ 'ਤੇ ਲੋਕੇਸ਼ਨ ਪਾਈ ਹੋਈ ਹੈ, ਤੁਸੀਂ ਉੱਥੇ ਲੋਕੇਸ਼ਨ ਦੇ ਹਿਸਾਬ ਨਾਲ ਆ ਸਕਦੇ ਹੋ ਜੀ। ਅਤੇ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। Thank you.